ਲੈ ਵੀ ਮਿੱਤਰੋ, ਸਾਹਮਣੇ ਨਾ ਬਈ ਚੜਾਈ ਆ, ਆਪਾਂ ਬਾਜ ਨੂੰ ਕਹਾਂਗੇ ਲੈ ਬਾਜ ਚੜ, ਚੱਲ ਚੱਲ ਕੇ ਰਾਂ ਚੜ ਜਾ ਚੜ ਜਾ ਚੜ ਜਾ। ਆਹ ਚੜਾਈ ਚੜਨੀ ਆ ਆਪਾਂ, ਠੀਕ ਆ। ਚੜ ਜੂ ਬਈ, ਪਰ ਇਹ ਹੈ ਨਹੀਂ ਜਵਾਬ ਨਹੀਂ ਦਿੰਦਾ। ਤੇ ਚੜਾਈਆਂ ਅੱਜ ਬਈ ਇੰਨੀਆਂ ਚੜਾਈਆਂ ਇਹ, ਠੀਕ ਆ। ਸਾਰੇ ਘੱਗਰ ਦਰਿਆ ਦੀ ਇਹਨੂੰ ਬਈ ਆਪਾਂ ਸੈਰ ਕਰਾਤੀ। ਦੇਖੋ ਇੱਧਰਲੇ ਪਾਸੇ ਘੱਗਰ ਆ, ਪਰੜੀ ਪਰੜੀ ਜਾਈ ਜਾਂਦਾ, ਠੀਕ ਆ। ਸਾਰਾ ਘੱਗਰ ਦਰਿਆ ਦਿਖਾਇਆ ਇਹਨੂੰ, ਠੀਕ ਆ। ਡਰਿਆ ਡਰਿਆ ਪੱਟੂ ਇਹ ਵੀ ਨਹੀਂ, ਤੇ ਨਾ ਇਹ ਚ ਡਰਨ ਡਰਨ ਵਾਲੇ ਕਣ ਪਾਏ ਨੇ, ਠੀਕ ਆ। ਐਵੇਂ ਆਪਾਂ ਬਈ ਅੱਜ ਰਾਈਡਿੰਗ ਕੀਤੀ, ਨਜ਼ਾਰਾ ਆ ਗਿਆ ਜਮਾ। ਉੱਚੇ ਥਾਂ 'ਚ ਤਾਂ ਉਹੀ ਹਵਾ ਵੱਧ ਲੱਗਦੀ ਆ। ਉਹ ਸਾਹਮਣੇ ਆਪਣਾ ਪਿੰਡ ਆ ਤੇ ਇੱਧਰ ਬਾਈ ਘੱਗਰ ਦਰਿਆ, ਠੀਕ ਆ। ਅੱਜ ਆਪਾਂ ਦਰਿਆ ਦੇ ਕੰਢਿਆਂ ਤੇ ਸਵਾਰੀ ਕੀਤੀ, ਨਜ਼ਾਰਾ ਹੀ ਆ ਗਿਆ ਜਮਾ, ਹਨਾ। ਸ਼ਾਮ ਜੀ ਦਾ ਵੇਲਾ ਬਾਈ, ਠੀਕ ਆ। ਐ ਨਮਾ ਨਮੂ ਕੇ ਕੱਢਿਆ ਸੀ ਬਾਜ, ਤੇ ਇਹਨੇ ਵੀ ਜਮਾ ਨਜ਼ਾਰਾ ਦੇਦਾ ਸਵਾਰੀ ਕਰਨ ਦਾ। ਆਪਾਂ ਹੱਥ ਛੱਡ ਰੱਖਿਆ, ਦੇਖੋ ਕਿੱਡੀ ਪਰੜੀ ਆ ਬਾਈ, ਆਪ ਹੀ ਤੁਰਿਆ ਜਾਂਦਾ। ਹੂੰ ਇਹਨੂੰ ਕਹਿੰਦਾ ਹੀਰਕੇ ਵਾਲਾ ਬਾਜ, ਤੇ ਸਿਆਣਾ ਬਹੁਤ ਆ ਇਹ, ਠੀਕ ਆ। ਹੁਣ ਜਾਂ ਸਾਹਮਣੇ ਨਾ ਨੀਵੀਂ ਜਗ੍ਹਾ, ਵੀਡੀਓ ਨਾਲ ਬਣੇ ਰਹੋ, ਆਪਾਂ ਨੀਵੀਂ 'ਚ ਵੀ ਤਾਰ ਦਾਂਗੇ, ਠੀਕ ਆ। ਜੀ ਪੁੱਤਰ, ਜਦੋਂ ਫੁਕਾਰਾ ਮਾਰੇ ਜੀ ਪੁੱਤਰ ਕਹੇ। ਆਪਾਂ ਮਾੜਾ ਜਿਹਾ ਨਾ ਐਂ ਕਰਾਂਗੇ ਬਾਜ, ਆਪਾਂ ਇੱਧਰ ਮੁੜਨਾ ਹੁਣ, ਇੱਧਰ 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 ਉਤਰਨਾ। ਹਾਂ, ਉੱਤਰ ਜਾ ਉੱਤਰ ਜਾ ਉੱਤਰ ਜਾ ਉੱਤਰ ਜਾ, ਉਤਰਨਾ ਆਪਾਂ। ਚੱਲ ਦੇਖੋ ਇੱਧਰ ਘੱਗਰ ਦਰਿਆ ਤੇ ਇੱਧਰ ਆਪਾਂ ਨਾਲੀ ਚਲਾਤਾ ਜਮਾ, ਠੀਕ ਆ। ਬਣਦਾ ਮਾਹੌਲ, ਨਜ਼ਾਰਾ ਆ ਗਿਆ ਬਾਈ ਅੱਜ ਉੱਚੇ ਨੀਵੀਆਂ ਜਗ੍ਹਾ 'ਚ ਟਪਾਉਣ ਦਾ। ਤੇ ਆਪਾਂ ਜਮਾ ਨਾਲੀ ਦੇ ਵਿੱਚ ਲਿਆਉਣਾ। ਇੱਧਰ ਹੋਰ ਉੱਤਰ ਜਾ ਬਾਜ, ਆਹ ਥੱਲੜੇ ਪਾਰਟ 'ਚ ਹੋਰ ਵਗ ਜਾ, ਠੀਕ ਆ। ਦੇਖੋ ਇੱਕ ਬਸ ਆਪਾਂ ਬਾਈ ਅੱਜ ਪਾਣੀ 'ਚ ਨਹੀਂ ਬਾੜਿਆ ਇਹ, ਠੀਕ ਆ। ਨਹੀਂ ਆਪਾਂ ਟਪਾ ਸਾਰੇ ਕਿਤੋਂ ਹੀ ਦਿੱਤਾ ਇਹ। ਬਸ ਪੁੱਤ ਬਸ। ਜੇ ਹੁਣ ਇਹਦਾ ਬਈ ਉਹਦੇ ਕਹਿਣ ਵਾਂਗੂ ਸਵਾਰ ਇਹਨੂੰ ਇਜਾਜ਼ਤ ਦੇ ਦੇਣਾ ਬਾਈ, ਇਹ ਦਰਿਆ ਕੀ ਨਾ ਟੱਪ ਜੇ, ਠੀਕ ਆ। ਇੰਨਾ ਬਈ ਦਲੇਰ ਹੁੰਦਾ ਘੋੜਾ, ਠੀਕ ਆ। ਐ ਆ ਇਹ ਸਵਾਰੀ ਕਰਨ ਦਾ ਨਜ਼ਾਰਾ।